ਲਓ ਜੀ, ਇਸ ਤਰ੍ਹਾਂ ਵੱਡੇ ਵੱਡੀਆਂ ਕਿਸ਼ਤੀਆਂ, ਵੱਡੇ ਵੱਡੇ ਚੰਡੋਲ ਹਨਾ, ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਕੁਲਾਣੇ ਦੇ ਮੇਲੇ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੁਲਾਣੇ ਪਿੰਡ ਦਾ ਮੇਲਾ ਦਿਖਾਵਾਂਗੇ। ਇਹ ਜਿਹੜਾ ਪਿੰਡ ਆ ਬੁਢਲਾਡੇ ਦੇ ਕੋਲੇ ਆ। ਇਹ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਜਿਹੜਾ ਉਹ ਲੱਗਦਾ, 3 ਦਿਨਾਂ ਦਾ ਇਹ ਮੇਲਾ ਹੁੰਦਾ। ਅੱਜ ਤਰੀਕ ਹੈਗੀ 19 ਮਾਰਚ, 19, 20 ਤੇ 21, 3 ਦਿਨ ਦਾ ਮੇਲਾ। ਅੱਜ ਮੇਲੇ ਦਾ ਪਹਿਲਾ ਦਿਨ ਆ। ਇਹ ਮੇਲਾ ਜਿਹੜਾ ਸ਼ੀਤਲਾ ਮਾਤਾ ਦਾ ਮੇਲਾ ਹੁੰਦਾ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਕੁਲਾਣੇ ਦਾ ਮੇਲਾ ਤੁਹਾਨੂੰ ਦਿਖਾਉਂਦੇ ਆ। ਚੱਲਦੇ ਹਾਂ ਜੀ ਆਪਾਂ ਸਾਰਾ ਮੇਲਾ ਇਹ ਦੇਖਦੇ ਹਾਂ। ਬਾਕੀ ਜਿਵੇਂ ਇੱਥੇ ਨਾਲ ਨਾਲ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਮੇਲੇ ਦੇ ਸ਼ੁਰੂ ਵਿੱਚ ਪ੍ਰਸ਼ਾਦ ਵਾਲੀਆਂ, ਇੱਥੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਨੇ। ਇੱਥੋਂ ਸੰਗਤਾਂ ਪ੍ਰਸ਼ਾਦ ਜਿਹੜਾ ਉਹ ਲੈ ਕੇ ਜਾਂਦੀਆਂ ਨੇ ਮੱਥਾ ਟੇਕਣ ਵਾਸਤੇ। ਚੁੰਨੀਆਂ ਵਗੈਰਾ ਹੋ ਗਏ, ਨਾਰੀਅਲ ਹੋ ਗਏ ਹਨਾ, ਤੇ ਐਵੇਂ ਦਾ ਸਾਰਾ ਇੱਥੇ ਸਮਾਨ ਜਿਹੜਾ ਉਹ ਹੈਗਾ ਆ। ਤੁਸੀਂ ਨਾਲ ਨਾਲ ਦੇਖ ਸਕਦੇ ਹੋ, ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇੱਥੋਂ ਸਾਰਾ ਸਮਾਨ ਮੱਥਾ ਟੇਕਣ ਵਾਲਾ ਹੀ ਮਿਲਦਾ ਤੇ ਬਹੁਤ ਵੱਡਾ ਇਹ ਮੇਲਾ ਹੁੰਦਾ, ਕੁਲਾਣੇ ਦਾ ਮੇਲਾ, ਬਹੁਤ ਮਸ਼ਹੂਰ ਜਿਹੜਾ ਉਹ ਮੇਲਾ ਇਹ ਏਰੀਏ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਵੀ ਜਿਹੜੇ ਉਹ ਕਰਵਾਵਾਂਗੇ, ਜਿੱਥੇ ਉਹ ਮੇਨ ਸਥਾਨ ਜਿਹੜਾ ਉਹ ਬਣਿਆ ਹੋਇਆ ਉਹਦੇ ਆਪਾਂ ਦਰਸ਼ਨ ਵੀ ਕਰਵਾਵਾਂਗੇ। ਤੇ ਸ਼ੀਤਲਾ ਮਾਤਾ ਦਾ ਜਿਹੜਾ ਉਹ ਮੇਲਾ ਹੁੰਦਾ, ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਰਗ ਦੀ ਵੀਡੀਓ ਪਾਈ ਸੀ, ਜਰਗ ਦਾ ਮੇਲਾ ਜਿਵੇਂ ਹੈ ਨਾ, ਉਹ ਵੀ ਸ਼ੀਤਲਾ ਮਾਤਾ ਦਾ ਮੇਲਾ ਹੁੰਦਾ। ਉਸੇ ਤਰ੍ਹਾਂ ਇੱਥੇ ਵੀ ਸ਼ੀਤਲਾ ਮਾਤਾ ਦਾ ਜਿਹੜਾ ਉਹ ਮੇਲਾ ਲੱਗਦਾ। ਤੇ ਇੱਧਰ ਨਾਲ ਨਾਲ ਦੁਕਾਨਾਂ ਲੱਗੀਆਂ ਹੋਈਆਂ ਨੇ। ਬਾਕੀ ਬਹੁਤ ਭਾਰੀ ਸੰਗਤਾਂ ਦਾ ਇੱਥੇ ਜਿਹੜਾ ਉਹ ਇਕੱਠ ਹੁੰਦਾ। ਇੱਧਰ ਬਾਕੀ ਤੁਸੀਂ ਦੇਖ ਰਹੇ ਹੋ ਸਾਰੀਆਂ ਪਕੌੜੇ ਵਗੈਰਾ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਐਵੇਂ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਹਾਂਜੀ, ਵਾਹਿਗੁਰੂ ਖਾਲਸਾ ਜੀ। ਇਹ ਅੱਜ ਪਹਿਲਾ ਦਿਨ ਆ ਜੀ ਮੇਲੇ ਦਾ?
ਪਹਿਲਾ ਦਿਨ ਹੈ ਜੀ।
ਠੀਕ ਹੈ, 3 ਦਿਨ ਭਰਦਾ ਜੀ ਇਹ?
3 ਦਿਨ ਭਰਦਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਮੇਨ ਇੱਧਰ ਆ ਜਗ੍ਹਾ ਜਿਹੜੀ ਬਣੀ ਹੋਈ?
ਮੇਨ ਮਾਤਾ ਦਾ ਮੰਦਿਰ ਹੈ ਜੀ ਅਗਲੇ ਸਾਈਡ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਧੰਨਵਾਦ ਜੀ। ਤੇ ਐਵੇਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਸੜਕ ਦੇ ਦੋਏ ਪਾਸੇ ਹਨਾ, ਖਾਣ ਪੀਣ ਵਾਲੀਆਂ। ਤੇ ਆਹ ਸਾਈਡ ਕੁਝ ਖਰੀਦਦਾਰੀ ਵਾਲਾ ਜਿਹੜਾ ਉਹ ਸਮਾਨ ਹੈ, ਉਹਦੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਇਹ ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੀਆਂ ਨੇ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਬਾਕੀ ਪੂਰੇ ਪਰਿਵਾਰ ਜਿਹੜੇ ਉਹ ਆਉਂਦੇ ਨੇ, ਸਾਰੇ ਪਰਿਵਾਰ ਸਮੇਤ ਮੇਲੇ ਦੇ ਵਿੱਚ ਮੱਥਾ ਟੇਕਣ ਵਾਸਤੇ। ਤੇ ਵੱਡੇ ਵੱਡੇ ਝੂਲੇ ਵੀ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇ, ਉਹ ਵੀ ਆਪਾਂ ਸਾਰਾ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਤੇ ਇੱਧਰ ਕੁਝ ਖਰੀਦਦਾਰੀ ਵਾਲੀਆਂ ਦੁਕਾਨਾਂ, ਜਵਾਕਾਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਨਾਲ ਨਾਲ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਉਹ ਹੈਗੀਆਂ ਨੇ। ਇੱਧਰ ਵੀ ਜਿਵੇਂ ਕੁਝ ਪਕੌੜੇ ਵਗੈਰਾ ਹੋ ਗਏ ਹਨਾ, ਮਠਿਆਈ ਵਾਲੀਆਂ ਦੁਕਾਨਾਂ। ਤੇ ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਤੇ ਇੱਥੇ ਗਰਮ ਗਰਮ ਜਲੇਬੀਆਂ ਵੀ ਜਿਹੜੀਆਂ ਉਹ ਬਣ ਰਹੀਆਂ ਨੇਗੀਆਂ। ਤੇ ਇਸ ਤਰ੍ਹਾਂ ਖਾਣ ਪੀਣ ਵਾਲੀਆਂ ਦੁਕਾਨਾਂ, ਮਠਿਆਈ, ਪਕੌੜੇ, ਜਲੇਬੀਆਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦੇਖਦੇ ਆਂਗੇ। ਬਹੁਤ ਵੱਡਾ ਮੇਲਾ ਹੁੰਦਾ। ਬਾਕੀ ਵੀਡੀਓ ਤੇ ਕਮੈਂਟ ਤੁਸੀਂ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਤੁਸੀਂ ਸਾਡੀ ਵੀਡੀਓ ਜਿਹੜੀ ਉਹ ਦੇਖ ਰਹੇ ਹੋਗੇ। ਤੇ ਇੱਥੇ ਸਮਾਨ ਤੁਸੀਂ ਦੇਖ ਸਕਦੇ ਹੋ ਅੰਦਰ ਮੱਥਾ ਟੇਕਣ ਵਾਸਤੇ ਸਾਰਾ ਸਮਾਨ ਜਿਵੇਂ ਹਨਾ, ਪ੍ਰਸ਼ਾਦ ਹੋ ਗਿਆ, ਬਾਕੀ ਹੋਰ ਪਕੌੜੇ ਵਗੈਰਾ ਹੋ ਗਏ। ਬਹੁਤ ਵੱਡੀਆਂ ਵੱਡੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ।
ਤੇ ਜੇ ਕੋਈ ਇਹ ਏਰੀਏ 'ਚੋਂ ਵੀਡੀਓ ਦੇਖ ਰਿਹਾ, ਬੁਢਲਾਡੇ ਏਰੀਏ ਦੇ ਵਿੱਚੋਂ ਵੀਡੀਓ ਦੇਖ ਰਿਹਾ, ਤਾਂ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਹਨਾ। ਤੇ ਹੋਰ ਪੰਜਾਬ ਦੇ ਕਿਹੜੇ ਕਿਹੜੇ ਏਰੀਆ ਦੇ ਵਿੱਚੋਂ ਤੁਸੀਂ ਵੀਡੀਓ ਦੇਖਦੇ ਹੋ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਇੱਧਰ ਵੀ ਗਰਮ ਗਰਮ ਜਲੇਬੀਆਂ ਜਿਹੜੀਆਂ ਉਹ ਬਣ ਰਹੀਆਂ ਨੇਗੀਆਂ। ਤੇ ਇਸ ਤਰ੍ਹਾਂ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਬਹੁਤ ਵੱਡੀਆਂ ਵੱਡੀਆਂ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ ਹਨਾ, ਇੱਧਰ ਬਰਗਰ ਕੁਲਚੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਤੇ ਅੱਜ ਮੇਲੇ ਦਾ ਜਿਹੜਾ ਉਹ ਪਹਿਲਾ ਦਿਨ ਹੈ, ਤੇ ਪਹਿਲੇ ਦਿਨ ਹੀ ਬਹੁਤ ਜਿਹੜਾ ਭਾਰੀ ਰਸ਼ ਮੇਲੇ ਦੇ ਵਿੱਚ ਉਹ ਹੋਇਆ ਹੋਇਆ। ਤੇ ਜਿਵੇਂ 2 ਦਿਨ ਇਹ ਮੇਲੇ ਦੇ ਹੋਰ ਨੇ, ਅੱਜ 19 ਤਰੀਕ ਹੈ, 19, 20, 21, ਤੇ ਆਖਰੀ ਦਿਨ ਇੱਥੇ ਹੋਰ ਵੀ ਜਿਹੜਾ ਉਹ ਭਾਰੀ ਇਕੱਠ ਹੋਊਗਾ। ਤੇ ਆਹ ਵਾਲੀ ਸਾਈਡ ਝੂਲੇ ਵੀ ਜਿਹੜੇ ਉਹ ਲੱਗੇ ਹੋਏ ਨੇ, ਇਹ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਿਖਾ ਦਿੰਦੇ ਆ। ਬਹੁਤ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਲੱਗਦੇ ਨੇ, ਚੰਡੋਲ ਹੋ ਗਿਆ ਜਿਵੇਂ, ਕਿਸ਼ਤੀ ਹੋ ਗਈ। ਤੇ ਅੱਜ ਪਹਿਲੇ ਦਿਨ ਕਰਕੇ ਹਲੇ ਝੂਲੇ ਥੋੜ੍ਹੇ ਜਿਹੇ ਘੱਟ ਚੱਲੇ ਨੇ। ਜਿਵੇਂ ਜਿਵੇਂ ਮੇਲਾ ਭਖੂਗਾ, ਸ਼ਾਮ ਨੂੰ ਜ਼ਿਆਦਾ ਇਕੱਠ ਹੋਊਗਾ, ਕਿਉਂਕਿ ਅੱਜ ਦਿਨ ਵੀ ਜਿਹੜਾ ਉਹ ਵਰਕਿੰਗ ਡੇ ਹੈ। ਤੇ ਜਿਵੇਂ ਸਕੂਲਾਂ ਵਾਲਿਆਂ ਦੇ ਬੱਚਿਆਂ ਦੇ ਪੇਪਰ ਵਗੈਰਾ ਚੱਲਦੇ ਨੇ, ਸ਼ਾਮ ਨੂੰ ਭਾਰੀ ਇਕੱਠ ਹੋ ਜਾਣਾ ਉਰੇ। ਤੇ ਆਹ ਟ੍ਰੇਨ ਇੱਧਰ ਜਿਹੜੀ ਉਹ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਦੇ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ। ਲਓ ਜੀ, ਬਾਈ ਹੁਣੀਆਂ ਨੇ ਹੱਥ ਵੀ ਖੜਾ ਕਰਤਾ। ਤੇ ਬਾਕੀ ਇੱਧਰ ਹੋਰ ਵੀ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਜਿਵੇਂ ਆਹ ਚੰਡੋਲ ਹੋ ਗਿਆ ਹਨਾ, ਸਾਹਮਣੇ ਚੰਡੋਲ ਕਿਸ਼ਤੀ, ਇਹ ਹਲੇ ਚੱਲ ਨਹੀਂ ਰਹੇ। ਤੇ ਜੇ ਆਪਾਂ ਅੱਗੇ ਹਲੇ ਜਾਂਦੇ ਹਾਂ, ਜੇ ਜਦ ਤੱਕ ਚੱਲੇ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚੱਲਦੇ ਆਪਾਂ। ਕਿਸ਼ਤੀਆਂ, ਚੰਡੋਲ, ਇਸ ਤਰ੍ਹਾਂ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇਗੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਮੇਲਾ ਦੇਖਦੇ ਹਾਂ। ਬਾਕੀ ਆਹ ਛੋਟੇ ਬੱਚਿਆਂ ਵਾਲੀ ਆਹ ਟ੍ਰੇਨ ਹੋ ਗਈ ਜਿਵੇਂ ਹਨਾ, ਇਸ ਤਰ੍ਹਾਂ ਦੇ ਝੂਲੇ ਵੀ ਜਿਹੜੇ ਇੱਥੇ ਉਹ ਲੱਗਦੇ ਨੇ, ਛੋਟੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਹਨਾ ਝੂਲੇ ਲੱਗਦੇ ਨੇ। ਤੇ ਮੈਂ ਪਹਿਲੀ ਵਾਰ ਆਇਆ ਇਹ ਏਰੀਏ ਦੇ ਵਿੱਚ ਮੇਲਾ ਦੇਖਣ ਵਾਸਤੇ, ਤੇ ਮੈਂ ਕਿਹਾ ਵੀ ਇਹ ਏਰੀਆ ਦਾ ਵੀ ਆਪਾਂ ਮੇਲਾ ਦੇਖੀਏ ਨਾ, ਇਹ ਮੇਲੇ ਦੀ ਵੀਡੀਓ ਜਿਹੜੀ ਉਹ ਬਣਾਈਏ। ਬਾਕੀ ਇੱਧਰ ਸਾਰੀਆਂ ਦੁਕਾਨਾਂ ਖਾਣ ਪੀਣ ਵਾਲੀਆਂ, ਕੁਝ ਖਰੀਦਦਾਰੀ ਵਾਲਾ ਸਮਾਨ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ।
ਨਿੰਬੂ ਪਾ ਕੇ ਤਿਆਰ ਕੀਤਾ ਹੋਇਆ।
ਬਹੁਤ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਮੇਲੇ ਦੇ ਵਿੱਚ ਲੱਗਦੀਆਂ ਨੇਗੀਆਂ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਸਵੇਰ ਤੋਂ ਹੀ ਇੱਥੇ ਜਿਹੜਾ ਉਹ ਇਕੱਠ ਹੋਣਾ ਸ਼ੁਰੂ ਹੋ ਜਾਂਦਾ। ਮੈਂ ਰਸਤੇ ਦੇ ਵਿੱਚ ਦੇਖ ਰਿਹਾ ਸੀਗਾ, ਟਰਾਲੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਆ ਰਹੀਆਂ ਨੇਗੀਆਂ। ਕੋਈ ਜਿਹਦੇ ਕੋਲ ਜਿਹੜਾ ਸਾਧਨ ਆ, ਟਰਾਲੀਆਂ, ਗੱਡੀਆਂ, ਮੋਟਰਸਾਈਕਲ ਹਨਾ, ਦੂਰੋਂ ਦੂਰੋਂ ਆ ਕੇ ਮੇਲੇ ਦੇ ਵਿੱਚ ਸੰਗਤਾਂ ਉਹ ਸ਼ਾਮਲ ਹੁੰਦੀਆਂ ਨੇਗੀਆਂ। ਤੇ ਕਾਫੀ ਦੂਰ ਗੱਡੀ ਮੋਟਰਸਾਈਕਲ ਖੜਾ ਕੇ ਜਿਹੜਾ ਉਹ ਆਉਣਾ ਪੈਂਦਾ, ਕਿਉਂਕਿ ਮੇਲੇ ਦੇ ਵਿੱਚ ਇਕੱਠ ਜਿਹੜਾ ਉਹ ਹੁੰਦਾ, ਉਸ ਕਰਕੇ ਫਿਰ ਦੂਰੋਂ ਹੀ ਜਿਹੜਾ ਉਹ ਪੈਦਲ ਚੱਲ ਕੇ ਆਉਣਾ ਪੈਂਦਾ।
ਜੂਸ ਪੀਣਾ ਹੈ ਨਾ, ਤਾਂ ਇਹ
ਤੇ ਆਹ ਰਸਤਾ ਜਿਹੜਾ ਮੇਨ ਸਥਾਨ ਨੂੰ ਜਾਂਦਾ, ਮੰਦਿਰ ਨੂੰ ਜਾਂਦਾ, ਜਿੱਥੇ ਮੱਥਾ ਜਿਹੜਾ ਉਹ ਟੇਕਿਆ ਜਾਂਦਾ ਹਨਾ। ਤੇ ਉਧਰ ਨੂੰ ਚੱਲਦੇ ਹਾਂ ਆਪਾਂ, ਅੰਦਰੋਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਉਂਦੇ ਆ। ਬਾਕੀ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਬਹੁਤ ਏਰੀਏ ਦੇ ਵਿੱਚ ਇਹ ਮੇਲਾ ਜਿਹੜਾ ਉਹ ਫੈਲਿਆ ਹੁੰਦਾ। ਤੇ ਇੱਥੇ ਆ ਬੈਗ ਵਗੈਰਾ ਹਨਾ, ਐਵੇਂ ਦੀਆਂ ਦੁਕਾਨਾਂ, ਕੁਛ ਜਵੈਲਰੀ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਸਾਰੀਆਂ ਲੱਗੀਆਂ ਹੋਈਆਂ ਨੇ, 20-20 ਰੁਪਏ ਸੇਲ। ਬਾਕੀ ਆਪਾਂ ਨੇੜੋਂ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ ਹੈਗੇ। ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਮੇਲੇ ਦੇ ਵਿੱਚ ਲੱਗਦੀਆਂ ਨੇਗੀਆਂ।
ਜਵੈਲਰੀ ਵਾਲੀਆਂ ਏਅਰਿੰਗਸ ਵਗੈਰਾ ਹਨਾ, ਐਵੇਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦੇਖਦੇ ਆਂਗੇ ਜਾ ਕੇ ਮੇਲਾ। ਤੇ ਰੋਡ ਦੇ ਦੋਨੋਂ ਸਾਈਡ, ਸੜਕ ਦੇ ਦੋਨੋਂ ਸਾਈਡ ਦੁਕਾਨਾਂ ਮਿਲਣਗੀਆਂ ਆਪਾਂ ਨੂੰ। ਆ ਬੱਚੇ ਵਾਲੇ ਖਿਡੌਣੇ ਹੋ ਗਏ ਹਨਾ, ਬਹੁਤ ਸਾਰੇ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਇੱਥੇ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਆਹ ਸਾਈਡ ਵੀ ਉਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ, ਸੜਕ ਦੇ ਨਾਲ ਨਾਲ ਦੋਨੋਂ ਪਾਸੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਚੱਲਦੇ ਹਾਂ ਜੀ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਤੇ ਬਹੁਤ ਵੱਡਾ ਮੰਦਿਰ ਜਿਹੜਾ ਇੱਥੇ ਉਹ ਬਣਿਆ ਹੋਇਆ ਤੇ ਬਹੁਤ ਭਾਰੀ ਪਹਿਲੇ ਦਿਨ ਜਿਹੜਾ ਸੰਗਤਾਂ ਦਾ ਇਕੱਠ ਉਹ ਸ਼ੁਰੂ ਹੋ ਗਿਆ। ਤੇ ਬਾਕੀ ਇੱਥੇ ਸਜਾਵਟ ਸਾਰੀ ਮੰਦਿਰ ਦੀ ਜਿਹੜੀ ਉਹ ਹੋ ਗਈ ਹੈ ਨਾ, ਤੇ ਤੁਸੀਂ ਦੇਖ ਰਹੇ ਹੋ ਫੁੱਲ ਵਗੈਰਾ ਜਿਹੜੇ ਸਾਰੇ ਉਹ ਲੱਗ ਗਏ, ਬਹੁਤ ਜ਼ਿਆਦਾ ਸਜਾਵਟ ਜਿਹੜੀ ਮੰਦਿਰ ਦੀ ਉਹ ਹੋ ਗਈ। ਤੇ 2 ਦਿਨ, ਆਉਣ ਵਾਲੇ 2 ਦਿਨ ਵੀ ਇੱਥੇ ਬਹੁਤ ਭਾਰੀ ਜਿਹੜਾ ਉਹ ਇਕੱਠ ਰਹਿਣਾ ਮੇਲੇ ਦੇ ਵਿੱਚ। ਚੱਲਦੇ ਹਾਂ ਆਪਾਂ ਅੰਦਰੋਂ ਜਿਹੜੇ ਉਹ ਦਰਸ਼ਨ ਕਰ ਦਿਆਂਗੇ। ਇੱਥੇ ਵੀ ਸੰਗਤਾਂ ਦਾ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਤੇ ਇਸ ਤਰ੍ਹਾਂ ਸੰਗਤਾਂ ਆਉਂਦੀਆਂ ਨੇਗੀਆਂ ਇੱਥੇ ਦਰਸ਼ਨਾਂ ਵਾਸਤੇ। ਤੇ ਐਵੇਂ ਸੰਗਤਾਂ ਇੱਥੇ ਆਉਂਦੀਆਂ ਨੇਗੀਆਂ ਗੁਲਗੁਲੇ ਹਨਾ, ਮਿੱਠੀਆਂ ਰੋਟੀਆਂ ਲੈ ਕੇ, ਤੇ ਇਸ ਤਰ੍ਹਾਂ ਇੱਥੇ ਜਿਹੜਾ ਉਹ ਮੱਥਾ ਉਹ ਟੇਕਿਆ ਜਾਂਦਾ। ਆਓ ਜੀ। ਤੇ ਆਹ ਵੀਰ ਹੋਣੀ ਨੇ ਇੱਥੇ ਹਨਾ, ਇੱਥੇ ਲੋਕਲ ਨੇ ਉਰੇ ਦੇ, ਕਹਿੰਦੇ ਮੈਂ ਨਾਲ ਚੱਲਦਾ, ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਣਾ। ਬਾਕੀ ਇੱਥੇ ਵੱਖ-ਵੱਖ ਥਾਵੇਂ ਜਿਹੜਾ ਉਹ ਮੱਥਾ ਉਹ ਟੇਕਿਆ ਜਾਂਦਾ ਹਨਾ, ਇਹ ਸਥਾਨ ਤੇ ਵੀ ਮੱਥਾ ਜਿਹੜਾ ਉਹ ਟੇਕਿਆ ਜਾਂਦਾ। ਤੇ ਚੱਲਦੇ ਹਾਂ ਆਪਾਂ ਬਾਈ ਹੋਣੀਆਂ ਨਾਲ। ਤੇ ਇੱਥੇ ਗੁਲਗੁਲਿਆਂ ਦਾ ਜਿਹੜਾ ਉਹ ਮੱਥਾ ਟੇਕਦਾ। ਤੇ ਇੱਧਰ ਵੀ ਇਹ ਸਥਾਨ ਜਿਹੜਾ ਉਹ ਬਣਿਆ ਹੋਇਆ।
ਆ ਬੀਬੀ ਵਿਸਾਖੀ ਜੀ।
ਠੀਕ ਹੈ ਜੀ।
ਹਾਂਜੀ, ਤੇ ਬੱਲਾ ਕੋਈ ਵੀ ਦਿੱਕਤ ਹੋਵੇ, ਕਿਸੇ ਨੂੰ ਟਾਈਫਾਇਡ, ਕੋਈ ਵੀ ਕਿਸੇ ਤਰ੍ਹਾਂ ਦੇ ਫੁੰਸੀਆਂ ਫੁੰਸੀਆਂ, ਸਾਰਿਆਂ ਦਾ ਇੱਥੇ ਇਲਾਜ ਹੁੰਦਾ ਜੀ। ਮਾਤਾ ਸੁੱਖ ਪੂਰੀ ਕਰਦੀ ਹੈ ਜੀ।
ਠੀਕ ਹੈ ਜੀ।
ਆਹ ਦਾ ਜੀ ਬੀਬੀ ਵਿਸਾਖੀ ਆ, ਵੈਸ਼ਨੋ ਮਾਤਾ ਜੀ।
ਤੇ ਇੱਥੇ ਇਸ ਤਰ੍ਹਾਂ ਸੰਗਤਾਂ ਵੱਲੋਂ ਮੱਥਾ ਜਿਹੜਾ ਉਹ ਟੇਕਿਆ ਜਾਂਦਾ ਹਨਾ, ਗੁਲਗੁਲਿਆਂ ਦਾ ਮੱਥਾ ਟੇਕਦਾ ਜੀ, ਮਿੱਠੀਆਂ ਰੋਟੀਆਂ ਦਾ ਹੈ।
ਹਾਂ, ਮਿੱਠੀਆਂ ਰੋਟੀਆਂ ਜੀ, ਗੁਲਗੁਲੇ ਥੰਮ ਲੱਗਦਾ ਜੀ, ਪੂੜੀਆਂ, ਤੇ ਉਧਰ ਸੀਤਲਾ ਮਾਤਾ ਜਿਹੜੀ ਮੇਨ ਆ, ਉਹਦਾ ਦਲੀਆ ਲੱਗਦਾ ਜੀ, ਵਿਆਹ ਦਲੀਆ।
ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ ਜੀ। ਇਹ ਬਾਈ ਆਪਣਾ 3 ਦਿਨ ਦਾ ਮੇਲਾ ਆਉਂਦਾ ਜੀ ਇਹ?
ਹਾਂਜੀ, 3 ਦਿਨਾਂ ਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹ ਸਥਾਨ ਆ ਹਨਾ ਜਿੱਥੇ ਮੱਥਾ ਉਹ ਟੇਕਿਆ ਜਾਂਦਾ, ਪਿੱਛੇ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ। ਤੇ ਇਸ ਤਰ੍ਹਾਂ ਸੰਗਤਾਂ ਇੱਥੇ ਆਉਂਦੀਆਂ ਨੇਗੀਆਂ ਦਰਸ਼ਨਾਂ ਵਾਸਤੇ। ਤੇ ਅੰਦਰੋਂ ਆਪਾਂ ਤੁਹਾਨੂੰ ਦਿਖਾਇਆ ਜਿੱਥੇ ਸੰਗਤਾਂ ਮੱਥਾ ਜਿਹੜਾ ਉਹ ਟੇਕਦੀਆਂ ਨੇ, ਮੇਨ ਸਥਾਨ ਹੈ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਵਾਲੀ ਸਾਈਡ। ਤੇ ਇੱਧਰ ਮਿੱਟੀ ਕੱਢੀ ਜਾਂਦੀ ਆ ਬਾਈ।
ਹਾਂਜੀ, ਇੱਧਰ ਮਿੱਟੀ ਕੱਢੀ ਜਾਂਦੀ ਜੀ ਮਾਤਾ ਦੀ।
ਠੀਕ ਹੈ ਜੀ, ਠੀਕ ਹੈ। ਚੱਲਦੇ ਹਾਂ ਆਪਾਂ ਬਾਹਰੋਂ ਦੇਖਦੇ ਹਾਂ ਨਾ ਜਿੱਥੇ ਮਿੱਟੀ ਕੱਢਦੀਆਂ ਨੇ ਸੰਗਤਾਂ ਪਹਿਲਾਂ। ਅੱਛਾ ਜੀ, ਇੱਧਰ ਮਿੱਟੀ ਕੱਢੀ ਜਾਂਦੀ ਆ।
ਹਾਂਜੀ, ਇੱਧਰ ਮਿੱਟੀ ਕੱਢੀ ਜਾਂਦੇ ਮਾਤਾ।
ਠੀਕ ਹੈ ਜੀ, ਠੀਕ ਹੈ,
ਉਹ ਦੇਖੋ ਜੀ, ਉਧਰ ਟੋਬੇ 'ਚ ਐਤਕੀ ਆ ਤਲਾਈ ਦਾ ਕੰਮ ਚੱਲੀ ਜਾਂਦਾ ਜੀ, ਐਤਕੀ ਬਣਵਾਈ ਹੈ ਤਲਾਈ, ਪਹਿਲਾਂ ਔਖਾ ਸੀਗਾ ਸੰਗਤ ਨੂੰ, ਤਾਂ ਕਰਕੇ ਆਹ ਸੇਵਾ ਕੀਤੀ ਐਤਕੀ ਸਾਰੀ।
ਠੀਕ ਹੈ ਜੀ, ਠੀਕ ਆ। ਹਾਂਜੀ, ਠੀਕ ਹੈ, ਠੀਕ ਹੈ।
ਆਹ ਦੇਖੋ ਇੱਧਰ।
ਹਾਂਜੀ,
ਹਾਂਜੀ, ਜੈ ਮਾਤਾ ਦੀ। ਇਹ ਸਾਡਾ ਇਤਿਹਾਸਕ ਮੇਲਾ ਬਾਬਾ ਜੀਵਾ ਭਗਤ ਜੀ, ਜਿਨ੍ਹਾਂ ਦੇ ਸਿਰ ਮਾਤਾ ਪ੍ਰਗਟ ਹੋਈ ਸੀ। ਇਹ ਘੱਟੋ ਘੱਟ ਵੀ 700-800 ਸਾਲ ਪੁਰਾਣਾ ਹੈ।
ਠੀਕ ਹੈ ਜੀ,
ਇਹ ਬਾਬਾ ਜੀਵਾ ਭਗਤ ਜੀ ਮਤਲਬ ਸੇਵਾ ਕਰਦੇ ਹੁੰਦੇ ਨੰਗੇ ਪੈਰੀਂ। ਸਾਡੇ ਗੁਰੂ ਘਰ ਉਦੋਂ ਗੋਬਿੰਦਪੁਰਾ ਸਾਹਿਬ ਹੁੰਦਾ, ਪਹਿਲਾਂ ਗੁਰੂ ਘਰ ਨਹੀਂ ਹੁੰਦਾ ਸੀ ਮਤਲਬ ਨੇੜੇ ਨੇੜੇ।
ਠੀਕ ਹੈ ਜੀ। ਹਾਂਜੀ,
ਉਦੋਂ ਇਹ ਨੰਗੇ ਪੈਰੀਂ ਬਾਬਾ ਜੀ ਜਾਂਦੇ ਹੁੰਦੇ ਉੱਥੇ ਸੇਵਾ ਕਰਦੇ।
ਠੀਕ ਹੈ ਜੀ। ਹਾਂਜੀ,
ਫਿਰ ਉਸ ਤੋਂ ਬਾਅਦ ਸਾਡੇ ਬੁਢਲਾਡਾ ਸ਼ਹਿਰ ਲੱਗਦਾ ਸਾਨੂੰ, ਉੱਥੇ ਰਾਜੇ ਦਾ ਕਿਲ੍ਹਾ ਬਣਦਾ ਸੀ।
ਹਾਂਜੀ,
ਉਹਦੀ ਮਤਲਬ ਅੱਜ ਵੀ ਨਿਸ਼ਾਨੀ ਪਈ ਹੈ ਮਸੂਰੀ ਇੱਟ ਦੀ ਛੋਟੀ ਛੋਟੀ ਜਿਹੜੀ ਆਲੇ ਦੁਆਲੇ ਬਾਗਲ ਨੇ ਉਹ।
ਠੀਕ ਹੈ।
ਅਤੇ ਉਦੋਂ ਪਿੰਡਾਂ ਦੀਆਂ ਬਾਰੀਆਂ ਲੱਗਦੀਆਂ ਹੁੰਦੀਆਂ ਜੀ।
ਹਾਂਜੀ,
ਅਤੇ ਜਦੋਂ ਸਾਡੇ ਕੁਲਾਣੇ ਦੀ ਵਾਰੀ ਲੱਗੀ ਤਾਂ ਬਾਬਾ ਜੀਵਾ ਭਗਤ ਜੀ ਨੂੰ ਭੇਜਤਾ।
ਠੀਕ ਹੈ ਜੀ।
ਅੱਛਾ ਜੀ, ਉੱਥੇ ਜਦੋਂ ਇਹ ਮਤਲਬ ਬੱਠਲ ਚੱਕਦੇ, ਇੱਕ ਗਿੱਠ ਇਹਨਾਂ ਦੇ ਸਿਰ ਤੋਂ ਉੱਪਰ ਹੀ ਰਹਿੰਦਾ ਬੱਠਲ। ਉਹ ਕਿਤੇ ਰਾਜੇ ਦੀ ਨਿਗਾਹ ਪੈ ਗਈ, ਗੇੜਾ ਮਾਰਨ। ਉਹ ਰਾਜੇ ਨੇ ਜਦੋਂ ਦੇਖਿਆ, ਰਾਜੇ ਨੇ ਹੱਥ ਬੰਨ੍ਹ ਕੇ ਕਹਿ ਤਾ, ਬਾਬਾ ਜੀ ਤੁਹਾਡੇ ਕੁਲਾਣੇ ਦੀ ਵਾਰੀ ਹੀ ਕੱਟਤੀ। ਉਸ ਤੋਂ ਬਾਅਦ ਬਾਬਾ ਜੀ ਆਪਦਾ ਉਹੀ ਸੇਵਾ ਜਿਵੇਂ ਜਾਂਦੇ ਗੁਰੂ ਘਰ ਉਵੇਂ ਰੈਗੂਲਰ ਚੱਲਦਾ ਰਿਹਾ ਕੰਮ। ਮਾਤਾ ਸੀਤਲਾ ਰਾਜਾ ਦੇ ਕੋਲੇ ਆਈ।
ਰਾਜਾ ਜੀ ਕੋਲੇ ਆਈ ਤਾਂ ਰਾਜੇ ਨੂੰ ਕਹਿਣ ਲੱਗੀ ਜੀ ਮੇਰੀ ਸੇਵਾ ਕਰੋ, ਪੂਜਾ ਕਰੋ ਮੇਰੀ। ਰਾਜਾ ਕਹਿੰਦਾ ਵੀ ਸਾਡੇ ਮਤਲਬ ਵੀ ਨਹੀਂ ਇਹ ਕਰ ਸਕਦੇ, ਅਸੀਂ ਸ਼ਾਹੀ ਪਰਿਵਾਰ ਆ ਗਿਆ, ਵੀ ਸ਼ਾਹੀ ਪਰਿਵਾਰ ਦੇ ਵਿੱਚ ਨਹੀਂ ਅਸੀਂ ਕਰ ਸਕਦੇ। ਰਾਜਾ ਹੱਥ ਬੰਨ੍ਹ ਕੇ ਕਹਿੰਦਾ ਜੀ ਕੁਲਾਣਾ ਪਿੰਡ ਦੇ ਵਿੱਚ ਤੁਹਾਨੂੰ ਮਤਲਬ ਇੱਕ ਸੇਵਾਦਾਰ ਹੈ, ਉਹ ਸਾਂਭ ਸਕਦਾ। ਮਾਤਾ ਇੱਥੇ ਆ ਗਈ, ਕੁਲਾਣੇ ਆ ਗਈ। ਕੁਲਾਣੇ ਆ ਗਈ, ਜਦੋਂ ਬਾਬਾ ਜੀ ਨੂੰ ਪੁੱਛਿਆ, ਦੱਸਿਆ, ਬਾਬਾ ਜੀ ਵਾ ਭਗਤ ਜੀ ਨੇ ਜਵਾਬ ਦੇਤਾ। ਜਵਾਬ ਦੇਤਾ, ਬਾਬਾ ਜੀ ਮੰਜੇ 'ਚ ਡੇਗ ਲਏ। 3 ਮਹੀਨੇ ਪਏ ਰਹੇ ਕੋਈ। 3 ਮਹੀਨੇ ਬਾਅਦ ਫੇਰ ਮਾਤਾ ਆਈ। ਮਾਤਾ ਕਹਿੰਦੀ ਕਿਉਂ ਭਗਤਾ ਮਨਜ਼ੂਰ ਹੈ? ਕਹਿੰਦਾ ਮਨਜ਼ੂਰ ਤਾਂ ਕਰੂੰ ਵੀ ਮੇਰੀਆਂ ਸ਼ਰਤਾਂ ਨੇ। ਕਹਿੰਦਾ ਵੀ ਇੱਕ ਤਾਂ ਮੇਰੀ ਔਲਾਦ ਹੈ ਜਿਹੜੀ ਸਣੇ ਜੋੜੇ ਤੇਰੇ ਚੜ੍ਹਿਆ ਕਰੂ ਇਹ, ਤੇ ਕਹਿੰਦੀ ਮੈਨੂੰ ਮਾਫ ਹੈ ਵੀ ਤੈਨੂੰ ਇਹ ਸਾਰਾ ਕੁਛ ਮਾਫ ਹੈ, ਵੀ ਜਿਹੜਾ ਵੀ ਮੇਰਾ ਚੜ੍ਹਾਵਾ ਚੜ੍ਹਿਆ ਕਰੂ ਅੰਨ ਪਾਣੀ ਉਹ ਤੇਰੀ ਔਲਾਦ ਖਾ ਸਕਦੀ ਹੈ, ਤੇਰੇ ਬੱਚੇ ਖਾਇਆ ਕਰਨਗੇ। ਚਲੋ ਜੀ, ਉਸ ਤੋਂ ਬਾਅਦ ਫਿਰ ਜਦੋਂ ਬਾਬਾ ਜੀ ਮੰਨ ਗਏ ਤੇ ਮਾਤਾ ਫੇਰ ਗਈ ਰਾਜੇ ਕੋਲੇ। ਰਾਜੇ ਨੂੰ ਕਹਿਣ ਲੱਗੀ ਵੀ ਮੇਰਾ ਮੰਦਰ ਬਣਾ ਦੇ। ਤੇ ਉੱਥੋਂ ਰਾਜੇ ਨੇ ਜੀ 7 ਮਤਲਬ ਇਹਦੇ ਸਵਾਰ, ਮਾਤਾ ਦੀ ਜਿਹੜੀ ਸਵਾਰੀ ਹੈ ਉਹ ਗਧੇ ਦੀ ਹੈ। ਅੱਛਾ, 7 ਗਧੇ ਭਰ ਕੇ ਤੋਰ ਤੇ। ਜਦੋਂ ਤੋਰ ਤੇ ਮਾਤਾ ਨੇ ਕਹਿੰਦਾ ਵੀ ਬਚਨ ਹੋ ਗਏ ਬਾਬੇ ਨਾਲ ਵੀ ਜਿੱਥੇ ਇਹ ਗਧੇ ਖੜ੍ਹ ਗਏ ਉੱਥੇ ਮੇਰਾ ਥਾਨ ਬਣਾ ਦੀ। ਇਹ ਰੋਹੀ ਸੀ ਪਹਿਲਾਂ ਇੱਥੇ, ਮਤਲਬ ਘਰ ਟਾਵੇਂ ਟਾਵੇਂ ਘਰ ਹੁੰਦੇ, ਤੇ ਇਸ ਰੋਹੀ ਦੇ ਵਿੱਚ ਗਧੇ ਖੜ੍ਹ ਗਏ ਆ ਕੇ, ਉਹ ਬਣਾਤਾ ਜੀ ਉਹਦਾ ਥਾਨ ਮੰਦਰ ਬਣਾਤਾ। ਉਹ ਮੰਦਰ ਅੱਜ ਵੀ ਸਾਡਾ ਅੰਦਰ, ਅਸੀਂ ਬਾਹਰੋਂ ਮੰਦਰ ਜਿਹੜਾ ਇਹ ਗੁਣੀਆਂ 'ਚ ਬਣਾ ਲਿਆ, ਪਰ ਉਹ ਅੰਦਰ ਉਵੇਂ ਜਿਵੇਂ ਟਿੱਡਾ ਹੈ। ਉਹ ਮੰਦਰ ਜਿਹੜਾ ਮਾਤਾ ਦੇ ਬਚਨਾਂ ਦਾ ਹੈ, ਉਹ ਮੰਦਰ ਅੱਜ ਵੀ ਹੈ। ਇਹ ਹੁਣ ਮੇਲਾ ਮਤਲਬ ਚੇਤ ਦੀ ਛਠ ਸੱਤਿਓਂ ਦਾ ਪੰਚਮੀ ਦਾ ਪਹਿਲਾ ਦਿਨ ਹੁੰਦਾ ਹੈ, ਦੇਸੀ ਮਹੀਨਾ, ਤੇ ਸੱਤਿਓਂ ਨੂੰ ਇਹਦਾ ਲਾਸਟ ਹੁੰਦਾ, ਵਿੱਝੜ ਜਾਂਦਾ, ਘੋਲ ਖੇਡ ਹੁੰਦੇ ਨੇ, ਦੂਰੋਂ ਦੂਰੋਂ ਪਹਿਲਵਾਨ ਆਉਂਦੇ ਨੇ। ਹੁਣ ਮੇਲੇ ਦੇ ਵਿੱਚ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ, ਸਾਰੇ ਸੰਗਤ ਵਾਸਤੇ ਪ੍ਰਬੰਧ ਕੀਤੇ ਜਾਂਦੇ ਨੇ, ਡਾਕਟਰਾਂ ਦਾ, ਮੈਡੀਕਲ, ਹੋਰ ਸਾਰੇ ਲੰਗਰ ਵਗੈਰਾ ਸਾਰੇ ਮਤਲਬ ਫੁੱਲ, ਕੋਈ ਕਿਸੇ ਸੰਗਤ ਨੂੰ ਕੋਈ ਤਕਲੀਫ ਨਹੀਂ ਆਉਂਦੀ।
ਇਸ ਸਾਲ ਵੀ ਅਸੀਂ ਲੰਗਰ ਹਾਲ ਨਵਾਂ ਬਣਾ ਲਿਆ ਤੇ ਹੁਣ ਸੰਗਤ ਆਰਾਮ ਕਰਦੀ ਹੈ, ਨਾਲੇ ਲੰਗਰ ਛਕਦੀ ਹੈ। ਸਾਡੇ ਇਸ ਮੇਲੇ ਦੀ 16 ਮੈਂਬਰੀ ਕਮੇਟੀ ਬਣਦੀ ਹੈ ਜੀ। ਹਰ ਸਾਲ ਸਾਡੇ ਲਾਣਿਆਂ ਦੇ ਵਿੱਚੋਂ ਯਾਨੀ ਕਿ ਬਾਰੀਆਂ ਬਦਲੀ ਜਾਂਦੀਆਂ ਨੇ, 16 ਬੰਦੇ ਮਤਲਬ ਲਏ ਜਾਂਦੇ ਨੇ ਸਾਰੇ ਲਾਣਿਆਂ ਚੋਂ। 16 ਮੈਂਬਰੀ ਕਮੇਟੀ ਬਣਾ ਕੇ ਕਮੇਟੀ ਇਸ ਮੰਦਿਰ ਦਾ ਅੱਗੇ ਮਤਲਬ ਪ੍ਰਬੰਧ ਸਾਰੀ ਸੰਗਤ ਦੇ ਪ੍ਰਬੰਧ ਸਾਰਾ ਕੁਝ ਕਮੇਟੀ ਨੇ ਕਰਨਾ ਹੁੰਦਾ। ਇਸ ਸਾਲ ਵੀ ਕਮੇਟੀ ਅਤੇ ਪੰਚਾਇਤ ਦੇ ਸਹਿਯੋਗ ਨਾਲ ਪਿੰਡ ਦਾ ਸੀਵਰੇਜ ਅਲੱਗ ਕੀਤਾ ਗਿਆ, ਮਾਤਾ ਦਾ ਸਰੋਵਰ ਅਲੱਗ ਬਣਾਇਆ ਗਿਆ, ਜਿਹਦੇ ਵਿੱਚ ਸਾਫ਼ ਪਾਣੀ ਪੈਂਦਾ।
ਆਪਾਂ ਅੰਦਰੋਂ ਤੁਹਾਨੂੰ ਮੰਦਿਰ ਦੇ ਦਰਸ਼ਨ ਜਿਹੜੇ ਉਹ ਕਰਵਾਤੇ, ਬਾਕੀ ਸਾਰਾ ਇਤਿਹਾਸ ਜਿਹੜਾ ਉਹ ਆਪਾਂ ਦੱਸਿਆ ਇਹ ਸਥਾਨ ਦਾ। ਤੇ ਇੱਧਰ ਆਪਾਂ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਮਠਿਆਈ ਵਾਲੀਆਂ ਹਨਾ, ਜਿਵੇਂ ਪਹਿਲਾਂ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ ਸੀ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇ ਤੇ ਬਹੁਤ ਜ਼ਿਆਦਾ ਜਿਹੜਾ ਇਹ ਮੇਲਾ ਉਹ ਭਰਦਾ ਹਨਾ। ਤੁਸੀਂ ਵੀਡੀਓ ਦੇ ਵਿੱਚ ਸਾਰਾ ਉਹ ਦੇਖਿਆ ਹੀ ਆ, ਬਹੁਤ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਉਹ ਹੁੰਦੀਆਂ ਨੇਗੀਆਂ, ਬੱਚਿਆਂ ਦੇ ਖਿਡੌਣੇ ਵਾਲੀਆਂ, ਮਠਿਆਈ ਵਾਲੀਆਂ ਇਹ ਮੇਲੇ ਦੇ ਵਿੱਚ। ਤੇ ਬਹੁਤ ਜ਼ਿਆਦਾ ਭਾਰੀ ਜਿਹੜਾ ਉਹ ਸੰਗਤਾਂ ਦਾ ਇਕੱਠ ਹੁੰਦਾ, ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਦਰਸ਼ਨਾਂ ਵਾਸਤੇ। ਮਾਤਾ ਸ਼ੀਤਲਾ ਜੀ ਦਾ ਇਹ ਜਿਹੜਾ ਉਹ ਮੇਲਾ ਹੁੰਦਾ, ਸਾਰਾ ਇਤਿਹਾਸ ਆਪਾਂ ਜਿਹੜਾ ਉਹ ਦੱਸਿਆ ਹੀ ਆ। ਤੇ ਆਹ ਸਮਾਨ ਸਾਰਾ ਇਸ ਤਰ੍ਹਾਂ ਦਾ ਕੁਝ ਹੈ ਨਾ, ਕੱਪ ਵਗੈਰਾ, ਕਰੋਕਰੀ, ਐਵੇਂ ਬਹੁਤ ਸੋਹਣੇ ਸੋਹਣੇ ਤਰੀਕੇ ਦਾ ਸਮਾਨ ਇੱਥੇ ਜਿਹੜਾ ਉਹ ਦੁਕਾਨਾਂ ਦੇ ਉੱਪਰ ਮਿਲੂਗਾ। ਬਹੁਤ ਸੋਹਣੇ ਤਰੀਕੇ ਦਾ ਜਿਹੜਾ ਸਮਾਨ ਇਹ ਬਣਿਆ ਹੋਇਆ, ਜਿਵੇਂ ਐਵੇਂ ਦਾ ਸਮਾਨ ਸਰਸ ਮੇਲਿਆਂ ਦੇ ਵਿੱਚ ਹੁੰਦਾ। ਬਹੁਤ ਸੋਹਣਾ ਸਮਾਨ ਹੈ ਇਹ ਦੁਕਾਨ ਦੇ ਉੱਪਰ ਜਿਹੜਾ ਉਹ ਹੈ ਨਾ। ਤੇ ਇੱਧਰਲੀ ਸਾਈਡ ਕਾਫੀ ਸਾਰੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ। ਝੂਲੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਛੋਟੇ ਬੱਚਿਆਂ ਦੇ ਹਨਾ ਇੰਜੋਏ ਵਾਸਤੇ, ਤੇ ਛੋਟੇ ਛੋਟੇ ਬੱਚੇ ਬੈਠ ਕੇ ਇੰਜੋਏ ਵੀ ਜਿਹੜਾ ਉਹ ਝੂਲਿਆਂ ਦੇ ਵਿੱਚ ਕਰ ਰਹੇ ਨੇਗੇ। ਇਸ ਤਰ੍ਹਾਂ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਬਹੁਤ ਸਾਰੇ ਝੂਲੇ ਇੱਥੇ ਜਿਹੜੇ ਉਹ ਲੱਗਦੇ ਨੇਗੇ। ਆ ਟ੍ਰੇਨ ਜਿਹੜੀ ਉਹ ਚੱਲ ਰਹੀ ਆ, ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇ। ਆਹ ਸਾਈਡ ਵੀ ਕੁਛ ਕੁ ਬੱਚਿਆਂ ਵਾਲੇ ਜਿਹੜੇ ਉਹ ਝੂਲੇ ਹੈਗੇ ਨੇ ਹਨਾ, ਬੱਚੇ ਇੱਥੇ ਵੀ ਇੰਜੋਏ ਜਿਹੜਾ ਉਹ ਕਰ ਰਹੇ ਨੇ। ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇਗੇ।
ਅਸਮਾਨ ਤੇ ਨਿਕਲਿਆ ਚੰਨ ਤੇ ਨਾਲ ਹੀ ਨਿਕਲੇ ਤਾਰੇ, ਜਿਨ੍ਹਾਂ ਨੇ ਪੀਤਾ ਗੰਨੇ ਦਾ ਜੂਸ ਉਹਨਾਂ ਨੂੰ ਆ ਗਏ ਨਜ਼ਾਰੇ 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 ਨਜ਼ਾਰੇ।
ਆਹ ਬਾਈ ਹੁਣੀ ਕਹਿੰਦੇ ਸਾਡੀ ਵੀ ਬਣਾਇਓ ਵੀਡੀਓ। ਹਾਂਜੀ, ਆ ਜਾਓ ਆ ਜਾਓ, ਲਵੇ ਆ ਜਾਓ ਲਵੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ?
ਗਰਮੀ ਸਪੈਸ਼ਲ ਤੋਹਫਾ।
ਬਲਦੇਵ।
ਬਲਦੇਵ, ਠੀਕ ਹੈ। ਆ ਦੁਕਾਨ ਲਾਈ ਹੈ ਤੁਸੀਂ?
ਹਾਂਜੀ।
ਆ ਬਲਦੇਵ ਬਾਈ ਨੇ ਦੁਕਾਨ ਲਾਈ ਆ ਭਾਈ ਮੇਲੇ ਦੇ ਵਿੱਚ। ਹੋਰ ਠੀਕ ਠਾਕ ਜੀ?
ਠੀਕ ਠਾਕ ਹੈ, ਆਪਣੇ ਜਵਾਕ ਠੀਕ ਹੈ।
ਹਾਂਜੀ ਹਾਂ, ਠੀਕ ਠਾਕ। ਲਓ ਜੀ, ਐਵੇਂ ਸਾਰੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਪਿੱਛੇ ਵੀ ਜਿਵੇਂ ਆਪਾਂ ਤੁਹਾਨੂੰ ਸਾਰੀਆਂ ਦੁਕਾਨਾਂ ਉਹ ਦਿਖਾਈਆਂ ਨੇਗੀਆਂ। ਬਹੁਤ ਵੱਡਾ ਇਹ ਮੇਲਾ ਲੱਗਦਾ। ਆ ਗਈ ਜੀ, ਆ ਗਈ, ਸਾਰੀ ਆ ਗਈ। ਬਹੁਤ ਵੱਡਾ ਮੇਲਾ ਲੱਗਦਾ ਕੁਲਾਣੇ ਪਿੰਡ ਦੇ ਵਿੱਚ। ਐਵੇਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ।
ਲਓ ਬਾਈ ਕਹਿੰਦਾ ਬਾਈ ਨਾਲ ਫੋਟੋ ਖਿੱਚੋ ਮੇਰੀ, ਠੀਕ ਹੈ ਜੀ, ਓਕੇ। ਤੇ ਐਵੇਂ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ ਤੇ ਮੈਂ ਇੱਥੇ ਬਲੌਗ ਬਣਾਉਣ ਆਇਆ ਹਨਾ, ਤੇ ਇਹ ਏਰੀਆ ਵਾਲਿਆਂ ਨੇ ਬਹੁਤ ਚਾਅ ਕਰਿਆ, ਬਹੁਤ ਖੁਸ਼ ਹੋ ਕੇ ਮੇਰੇ ਸਾਰੇ, ਤੇ ਬਹੁਤ ਜਾਣੇ ਪੁੱਛ ਰਹੇ ਨੇ ਇੱਥੇ ਵੀ ਤੁਸੀਂ ਬਲੌਗ ਬਣਾ ਰਹੇ ਹੋ, ਕਿਹੜਾ ਚੈਨਲ ਆ ਤੁਹਾਡਾ, ਤੇ ਬਹੁਤ ਜ਼ਿਆਦਾ ਜਾਣਿਆਂ ਨੇ ਮੈਨੂੰ ਪੁੱਛਿਆ। ਤੇ ਇੱਧਰ ਨਾਲ ਨਾਲ ਦੁਕਾਨਾਂ ਤੁਸੀਂ ਦੇਖ ਰਹੇ ਹੋ ਸਾਰੀਆਂ ਲੱਗੀਆਂ ਹੋਈਆਂ, ਬਹੁਤ ਭਾਰੀ ਇਕੱਠ ਆ ਦੁਕਾਨਾਂ ਦੇ ਉੱਪਰ। ਤੇ ਇੱਧਰ ਹੈਗੇ ਨੇ ਝੂਲੇ ਹਨਾ, ਤੇ ਕਿਸ਼ਤੀ ਵਗੈਰਾ ਵੀ ਜਿਹੜੀ ਉਹ ਹੈਗੀ। ਤੇ ਪਹਿਲਾਂ ਕਿਸ਼ਤੀ ਇਹ ਚੱਲ ਰਹੀ ਸੀਗੀ ਦੂਰੋਂ, ਚੰਡੋਲ ਵੀ ਚੱਲ ਰਿਹਾ ਸੀ, ਜਾਨੂੰ ਮੈਂ ਕੋਲੇ ਆਇਆ ਜਾਨੂੰ ਇਹ ਖੜ ਗਿਆ। ਨਹੀਂ ਆਪਾਂ ਵੀਡੀਓ ਦੇ ਵਿੱਚ ਚੱਲਦਾ ਵੀ ਤੁਹਾਨੂੰ ਦਿਖਾ ਦਿੰਦੇ। ਕੇਰਾਂ ਦੇਖਦੇ ਆ ਜੇ ਸ਼ਾਇਦ ਹੁਣ ਦੁਬਾਰਾ ਚੱਲੇ ਹਨਾ। ਤੇ ਸ਼ਾਮ ਦੇ ਟਾਈਮ ਇਹ ਝੂਲੇ ਵਗੈਰਾ ਚੱਲਦੇ ਹੁੰਦੇ ਨੇ ਮੇਲਿਆਂ ਦੇ ਵਿੱਚ, ਜਿਵੇਂ ਹੁਣ 2:30 ਦਾ ਜਿਹੜਾ ਉਹ ਸਮਾਂ ਹੋਇਆ ਤੇ ਹੁਣ ਜਿਹੜਾ ਝੂਲੇ ਵਾਲਾ ਕੰਮ ਭਖਣ ਲੱਗਿਆ। ਆਹ ਲਓ ਵੀ ਕਿਸ਼ਤੀ ਚੱਲ ਪਈ, ਕਿਸ਼ਤੀ ਚਲਾਊ ਬਾਈ ਹੁਣ। ਲਓ ਜੀ, ਇਸ ਤਰ੍ਹਾਂ ਵੱਡੇ ਵੱਡੀਆਂ ਕਿਸ਼ਤੀਆਂ, ਵੱਡੇ ਵੱਡੇ ਚੰਡੋਲ ਹਨਾ, ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇ। ਜਦੋਂ ਆਪਾਂ ਪਹਿਲਾਂ ਆਏ ਸੀ ਉਦੋਂ ਆਹ ਸਾਈਡ ਬਿਲਕੁਲ ਖਾਲੀ ਪਈ ਸੀਗੀ ਝੂਲੇ ਵਾਲੀ, ਤੇ ਹੁਣ ਇੱਧਰ ਪਿੱਛੇ ਟ੍ਰੇਨ ਵੀ ਜਿਹੜੀ ਉਹ ਚੱਲਣ ਲੱਗ ਗਈ, ਤੇ ਉਧਰ ਕਿਸ਼ਤੀ ਵੀ ਜਿਵੇਂ ਆਪਾਂ ਤੁਹਾਨੂੰ ਦਿਖਾਈ ਹੈ ਜਿਹੜੀ ਉਹ ਚੱਲ ਰਹੀ ਆ। ਤੇ ਸ਼ਾਮ ਦੇ ਟਾਈਮ ਜ਼ਿਆਦਾ ਭਖਦਾ ਹੁੰਦਾ ਝੂਲੇ ਵਾਲਾ ਕੰਮ, ਉਹ ਦੇਖੋ ਪਿੱਛੇ ਕਿਸ਼ਤੀ ਚੱਲਦੀ, ਤੇ ਸ਼ਾਮ ਨੂੰ ਜ਼ਿਆਦਾ ਰਸ਼ ਹੁੰਦਾ ਝੂਲੇ ਵਾਲੀ ਸਾਈਡ। ਤੇ ਕੁਛ ਅੱਜ ਪਹਿਲਾ ਦਿਨ ਆ ਮੇਲੇ ਦਾ, ਤੇ ਜਿਵੇਂ ਕੱਲ੍ਹ ਦਾ ਦਿਨ ਜਾਂ ਪਰਸੋਂ ਦਾ ਦਿਨ, ਪਰਸੋਂ ਨੂੰ ਹੋਰ ਵੀ ਜ਼ਿਆਦਾ ਇੱਥੇ ਭਾਰੀ ਜਿਹੜਾ ਉਹ ਇਕੱਠ ਹੋਊਗਾ, ਕਿਉਂਕਿ ਬਹੁਤ ਵੱਡਾ ਇਹ ਮੇਲਾ ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਦਿਖਾਇਆ ਹੀ ਆ। ਤੇ ਹੁਣ ਚੰਡੋਲ ਵੀ ਚੱਲੂ, ਤੇ ਜਦੋਂ ਹੀ ਚੰਡੋਲ ਚੱਲੂ ਉਹ ਆਪਾਂ ਦਿਖਾ ਕੇ ਤੁਹਾਨੂੰ ਫਿਰ ਆਪਾਂ ਵੀਡੀਓ ਦੀ ਜਿਹੜੀ ਉਹ ਸਮਾਪਤੀ ਕਰਾਂਗੇ। ਸਾਰਾ ਆਪਾਂ ਤਕਰੀਬਨ ਤੁਹਾਨੂੰ ਮੇਲਾ ਦਿਖਾਤਾ ਹਨਾ, ਆਲੇ ਦੁਆਲਾ ਦਿਖਾਤਾ, ਇਤਿਹਾਸ ਸਾਰਾ ਆਪਾਂ ਤੁਹਾਨੂੰ ਦੱਸਿਆ ਵੀ ਕੀ ਜਿਹੜਾ ਇਤਿਹਾਸ ਆ ਇਹ ਮੇਲੇ ਦਾ ਤੇ ਕਿਵੇਂ ਦਾ ਸਾਰਾ ਇਹ ਮੇਲਾ ਹੁੰਦਾ। ਲਓ ਜੀ, ਚੰਡੋਲ ਵੀ ਜਿਹੜਾ ਉਹ ਚੱਲ ਪਿਆ, ਤੇ ਚੰਡੋਲ 'ਚ ਵੀ ਬਹੁਤ ਸਾਰੇ ਜਾਣੇ ਹੁਣ ਬੈਠ ਗਏ, ਤਕਰੀਬਨ ਫੁੱਲੇ ਹੋ ਗਿਆ ਚੰਡੋਲ। ਬਹੁਤ ਸੋਹਣਾ ਵਿਊ ਆਉਂਦਾ ਤੇ ਰਾਤ ਨੂੰ ਤੇ ਚੰਡੋਲ ਦਾ ਹੋਰ ਵੀ ਸੋਹਣਾ ਵਿਊ ਆਉਂਦਾ ਹੋਊ ਜਦੋਂ ਲਾਈਟਾਂ ਵਗੈਰਾ ਚੱਲਦੀਆਂ ਹੋਣਗੀਆਂ। ਤੇ ਚੰਡੋਲ ਬਿਨਾਂ ਮੇਲਾ ਜਿਹੜਾ ਉਹ ਅਧੂਰਾ ਹੁੰਦਾ, ਗੱਲ ਇਹ ਜੀ ਝੂਲਿਆਂ ਨਾਲ ਬਣਦੀ ਆ ਮੇਲੇ ਦੀ। ਚੰਡੋਲ ਮੇਨ ਹੁੰਦਾ ਮੇਲੇ ਦੇ ਵਿੱਚ, ਜਿੱਥੇ ਚੰਡੋਲ ਲੱਗਿਆ ਹੋਵੇ ਨਾ ਪਤਾ ਲੱਗ ਜਾਂਦਾ ਵੀ ਉਰੇ ਮੇਲਾ ਹੈ। ਲਓ ਜੀ, ਝੂਲੇ ਵੀ ਆਪਾਂ ਐਨ ਚੱਲਦੇ ਦਿਖਾ ਦੇ ਤੁਹਾਨੂੰ ਵੀਡੀਓ ਦੇ ਵਿੱਚ। ਬਹੁਤ ਸਾਰੇ ਜਾਣੇ ਰੌਲਾ ਪਾ ਰਹੇ ਨੇ, ਜਦੋਂ ਉੱਪਰ ਜਾਂਦਾ ਨਾ ਸਿਰੇ ਤੇ ਚੀਕਾਂ ਮਾਰ ਰਹੇ ਨੇ, ਜਦੋਂ ਉੱਪਰ ਜਾਂਦਾ ਨਾ ਉਦੋਂ ਡਰ ਲੱਗਦਾ ਹੋਊਗਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਕੁਲਾਣੇ ਦਾ ਮੇਲਾ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।